ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਜੋ ਪਿਛਲੇ ਦਿਨਾਂ ਤੋਂ ਚੱਲ ਰਿਹਾ ਪ੍ਰਜੋ ਪ੍ਰੋਗਰਾਮ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਉਸੇ ਕੜੀ ਤਹਿਤ ਅੱਜ ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦੇ ਤਿੰਨ ਸਕੂਲਾਂ ਦੇ ਵਿੱਚ ਗਏ ਆ। ਸਭ ਤੋਂ ਪਹਿਲਾਂ ਜਿਹੜਾ ਗਾ ਸਰਕਾਰੀ ਪ੍ਰਾਇਮਰੀ ਸਕੂਲ ਕੋਟ ਗਰੇਵਾਲ, ਜਿਸ ਦੀ ਬਾਉਂਡਰੀ ਵਾਲ ਤੇ ਸਕੂਲ ਦੇ ਕਮਰਿਆਂ ਦਾ ਜਿਹੜਾ ਸੀ ਉਹ ਉਦਘਾਟਨ ਕੀਤਾ। ਉਸ ਤੋਂ ਉਪਰੰਤ ਸਰਕਾਰੀ ਪ੍ਰਾਇਮਰੀ ਸਕੂਲ ਅਨੀਰ, ਉੱਥੇ ਵੀ ਬਾਉਂਡਰੀ ਵਾਲ ਤੇ ਕਮਰਿਆਂ ਦਾ ਉਦਘਾਟਨ ਕੀਤਾ। ਹੁਣ ਅਸੀਂ ਅੱਜ ਤੀਸਰੇ ਸਕੂਲ ਜਿਹੜਾ ਗਾ ਸਰਕਾਰੀ ਪ੍ਰਾਇਮਰੀ ਸਕੂਲ ਜੌਹਲ, ਜਿਹਨੂੰ ਇੱਕ ਬਹੁਤ ਹੀ ਵੱਡੀ ਸੌਗਾਤ ਮਿਲੀ ਆ। ਇਸ ਸਕੂਲ ਦਾ ਨਾਮ ਹੀ ਸਕੂਲ ਆਫ ਹੈਪੀਨੈਸ ਜਿਹੜਾ ਗਾ ਉਹ ਬਣਿਆ ਹੈ, ਕਿਉਂਕਿ ਇਸ ਸਕੂਲ ਦੇ ਵਿੱਚ ਅੱਜ ਅਸੀਂ ਸੱਤ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਇੱਕ ਕਮਰੇ ਦਾ ਜਿਹੜਾ ਸੀ ਉਦਘਾਟਨ ਕੀਤਾ ਤੇ ਇੱਕ ਲੱਖ ਪਝੱਤਰ ਹਜ਼ਾਰ ਇੱਕ ਸੌ ਸਤਾਹਠ ਰੁਪਏ ਜਿਹੜਾ ਕਿ ਰਿਪੇਅਰ ਮੇਨਟੇਨੈਂਸ ਤੇ ਸੀ, ਉਹਦਾ ਕੰਮਾਂ ਦਾ ਉਦਘਾਟਨ ਕੀਤਾ। ਔਰ ਸਭ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਆ ਹਲਕਾ ਵਿਧਾਨ ਸਭਾ ਫਿਲੌਰ ਦੇ ਲਈ ਕਿ ਇਹ ਸਕੂਲ ਜਿਹੜਾ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਜੌਹਲ ਆ, ਇਸ ਨੂੰ ਸਕੂਲ ਆਫ ਹੈਪੀਨੈਸ ਦਾ ਦਰਜਾ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਕਰੋੜ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਵੱਖ-ਵੱਖ ਪ੍ਰੋਜੈਕਟਾਂ ਤੇ ਜਿਹੜਾ ਹੈਗਾ ਇੱਥੇ ਕਮਰੇ ਬਣਨੇ ਨੇ ਔਰ ਬੱਚਿਆਂ ਦੀ ਸਹੂਲਤ ਦੇ ਲਈ ਸਭ ਕੁਝ ਇੱਥੇ ਇਨਫਰਾਸਟ੍ਰਕਚਰ ਜਿਹੜਾ ਹੈ ਉਹ ਤਿਆਰ ਹੋਣਾ ਆ। ਔਰ ਸਭ ਤੋਂ ਵਧੀਆ ਗੱਲ ਇਹ ਆ ਵੀ ਵੀਹ ਲੱਖ ਰੁਪਏ ਜਿਹੜੀ ਆ ਪਹਿਲੀ ਕਿਸ਼ਤ ਜਿਹੜੀ ਆ ਇਹ ਸਕੂਲ ਨੂੰ ਮੁਹੱਈਆ ਹੋ ਚੁੱਕੀ ਆ। ਤੁਸੀਂ ਦੇਖਦੇ ਹੋ ਕਿ ਇੱਟਾਂ ਇੱਥੇ, ਬਜਰੀ, ਸੀਮੈਂਟ, ਸਰੀਆ ਸਭ ਕੁਝ ਆ ਚੁੱਕਾ ਆ। ਉਸ ਪ੍ਰੋਜੈਕਟ ਤੇ ਜਿਹੜਾ ਹੈਗਾ ਕੰਮ ਸ਼ੁਰੂ ਹੋ ਚੁੱਕਾ ਹੈਗਾ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਇਹ ਜ਼ਿਲ੍ਹਾ ਜਲੰਧਰ ਦੇ ਵਿੱਚ ਦੋ ਹੀ ਸਕੂਲ ਜਿਹੜੇ ਆ ਸਕੂਲ ਆਫ ਹੈਪੀਨੈਸ ਬਣੇ ਨੇ, ਔਰ ਇੱਕ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਹੈ ਤੇ ਇੱਕ ਹਲਕਾ ਵਿਧਾਨ ਸਭਾ ਸ਼ਾਹਕੋਟ ਦੇ ਵਿੱਚ ਆ। ਇਹ ਇਸ ਨਗਰ ਨਿਵਾਸੀਆਂ ਨੂੰ, ਜੌਹਲ ਪਿੰਡ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਜਿਹੜਾ ਹੈਗਾ ਇਹ ਵਧਾਈ ਦੇ ਪਾਤਰ ਨੇ। ਖਾਸ ਤੌਰ ਤੇ ਇੱਥੋਂ ਦਾ ਜਿਹੜਾ ਸਟਾਫ ਆ, ਜਿਹੜਾ ਬੱਚਿਆਂ ਨੂੰ ਗਿਆਨ ਦਿੰਦਾ, ਬੱਚਿਆਂ ਨੂੰ ਤਾਲੀਮ ਦਿੰਦਾ ਆ, ਔਰ ਇੱਥੋਂ ਦੇ ਖਾਸ ਤੌਰ ਤੇ ਅਧਿਆਪਕ ਸੀਐਚਟੀ ਜਿਹੜੇ ਸੁਖਵਿੰਦਰ ਜੀ, ਉਹਨਾਂ ਦੀ ਪੂਰੀ ਸਮੁੱਚੀ ਟੀਮ, ਇੱਥੋਂ ਦੀ ਜਿਹੜੀ ਗ੍ਰਾਮ ਪੰਚਾਇਤ ਆ, ਸਾਡੇ ਬਹੁਤ ਹੀ ਸਤਿਕਾਰਤ ਪੰਚ ਸਾਹਿਬਾਨ, ਬਹੁਤ ਹੀ ਸਾਡੇ ਉੱਘੀ ਸੋਚ ਵਾਲੇ ਡਾਕਟਰ ਸਤਨਾਮ ਜੀ ਜਿਹੜੇ ਪੰਚ ਵੀ ਨੇ, ਇਹਨਾਂ ਦੇ ਨਾਲ ਸਮੁੱਚੀ ਟੀਮ ਜਿਹੜੀ ਹੈਗੀ ਆ, ਇਹਨਾਂ ਬੱਚਿਆਂ ਦੀ ਭਲਾਈ ਲਈ, ਇਹਨਾਂ ਬੱਚਿਆਂ ਦੇ ਸਕੂਲਾਂ ਦੇ ਵਿੱਚ ਹਰ ਤਰ੍ਹਾਂ ਦਾ ਮਾਹੌਲ ਪੈਦਾ ਕਰਨ ਦੇ ਲਈ ਹਮੇਸ਼ਾ ਜਿਹੜੇ ਆ ਉਹ ਤਤਪਰ ਰਹਿੰਦੇ ਨੇ। ਅੱਜ ਇਹਨਾਂ ਨਾਲ ਵੀ ਚਰਚਾ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਵਧੀਆ ਇਹ ਸਕੂਲਾਂ ਲਈ ਵੀ ਕੰਮ ਕਰਨਗੇ ਔਰ ਪਿੰਡ ਦੇ ਵਿਕਾਸ ਦੇ ਲਈ ਵੀ ਇਹ ਕੰਮ ਕਰਨਗੇ। ਸੋ ਅੱਜ ਦੇ ਇਹਨਾਂ ਪ੍ਰੋ- ਪ੍ਰੋਗਰਾਮਾਂ ਦੇ ਵਿੱਚ ਜਿਹੜੇ ਸਾਥੀਆਂ ਨੇ ਹਿੱਸਾ ਲਿਆ ਆ, ਉਹ ਵੀ ਵਧਾਈ ਦੇ ਪਾਤਰ ਨੇ, ਸਟਾਫ ਵੀ ਵਧਾਈ ਦਾ ਪਾਤਰ ਆ, ਸਮੂਹ ਪੰਚਾਇਤਾਂ ਔਰ ਸਮੂਹ ਪਿੰਡਾਂ ਦੇ ਨਿਵਾਸੀ ਜਿਹੜੇ ਹੈਗੇ ਆ ਉਹ ਵਧਾਈ ਦੇ ਪਾਤਰ ਆ ਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਜੋ ਪ੍ਰੋਜੈਕਟ ਸਕੂਲਾਂ ਦੇ ਵਿੱਚ ਦਿੱਤੇ ਆ, ਉਹ ਮੇਰੇ ਖਿਆਲ 'ਚ ਆ ਵੀ ਹੋਰ ਸਟੇਟਾਂ ਦੇ ਵਿੱਚ ਨਹੀਂ, ਇਹ ਮੇਰੇ ਖਿਆਲ 'ਚ ਆ ਵੀ ਦੂਸਰੇ ਸੂਬਿਆਂ ਦੇ ਨਾਲੋਂ ਵੀ ਇੱਕ ਵਿਲੱਖਣ ਜਿਹੜੇ ਆ ਪ੍ਰੋਜੈਕਟ ਹਨ। ਧੰਨਵਾਦ ਜੀ। ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਜੋ ਪਿਛਲੇ ਦਿਨਾਂ ਤੋਂ ਚੱਲ ਰਿਹਾ ਪ੍ਰਜੋ ਪ੍ਰੋਗਰਾਮ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਉਸੇ ਕੜੀ ਤਹਿਤ ਅੱਜ ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦੇ ਤਿੰਨ ਸਕੂਲਾਂ ਦੇ ਵਿੱਚ ਗਏ ਆ। ਸਭ ਤੋਂ ਪਹਿਲਾਂ ਜਿਹੜਾ ਗਾ ਸਰਕਾਰੀ ਪ੍ਰਾਇਮਰੀ ਸਕੂਲ ਕੋਟ ਗਰੇਵਾਲ, ਜਿਸ ਦੀ ਬਾਉਂਡਰੀ ਵਾਲ ਤੇ ਸਕੂਲ ਦੇ ਕਮਰਿਆਂ ਦਾ ਜਿਹੜਾ ਸੀ ਉਹ ਉਦਘਾਟਨ ਕੀਤਾ। ਉਸ ਤੋਂ ਉਪਰੰਤ ਸਰਕਾਰੀ ਪ੍ਰਾਇਮਰੀ ਸਕੂਲ ਅਨੀਰ, ਉੱਥੇ ਵੀ ਬਾਉਂਡਰੀ ਵਾਲ ਤੇ ਕਮਰਿਆਂ ਦਾ ਉਦਘਾਟਨ ਕੀਤਾ। ਹੁਣ ਅਸੀਂ ਅੱਜ ਤੀਸਰੇ ਸਕੂਲ ਜਿਹੜਾ ਗਾ ਸਰਕਾਰੀ ਪ੍ਰਾਇਮਰੀ ਸਕੂਲ ਜੌਹਲ, ਜਿਹਨੂੰ ਇੱਕ ਬਹੁਤ ਹੀ ਵੱਡੀ ਸੌਗਾਤ ਮਿਲੀ ਆ। ਇਸ ਸਕੂਲ ਦਾ ਨਾਮ ਹੈ ਸਕੂਲ ਆਫ ਹੈਪੀਨੈਸ ਜਿਹੜਾ ਗਾ ਉਹ ਬਣਿਆ ਹੈ, ਕਿਉਂਕਿ ਇਸ ਸਕੂਲ ਦੇ ਵਿੱਚ ਅੱਜ ਅਸੀਂ ਸੱਤ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਇੱਕ ਕਮਰੇ ਦਾ ਜਿਹੜਾ ਸੀ ਉਦਘਾਟਨ ਕੀਤਾ ਤੇ ਇੱਕ ਲੱਖ ਪਝੱਤਰ ਹਜ਼ਾਰ ਇੱਕ ਸੌ ਸਤਾਹਠ ਰੁਪਏ ਜਿਹੜਾ ਕਿ ਰਿਪੇਅਰ ਮੇਨਟੇਨੈਂਸ ਤੇ ਸੀ, ਉਹਦਾ ਕੰਮਾਂ ਦਾ ਉਦਘਾਟਨ ਕੀਤਾ। ਔਰ ਸਭ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਆ ਹਲਕਾ ਵਿਧਾਨ ਸਭਾ ਫਿਲੌਰ ਦੇ ਲਈ ਕਿ ਇਹ ਸਕੂਲ ਜਿਹੜਾ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਜੌਹਲ ਆ, ਇਸ ਨੂੰ ਸਕੂਲ ਆਫ ਹੈਪੀਨੈਸ ਦਾ ਦਰਜਾ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਕਰੋੜ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਵੱਖ-ਵੱਖ ਪ੍ਰੋਜੈਕਟਾਂ ਤੇ ਜਿਹੜਾ ਹੈਗਾ ਇੱਥੇ ਕਮਰੇ ਬਣਨੇ ਨੇ ਔਰ ਬੱਚਿਆਂ ਦੀ ਸਹੂਲਤ ਦੇ ਲਈ ਸਭ ਕੁਝ ਇੱਥੇ ਇਨਫਰਾਸਟ੍ਰਕਚਰ ਜਿਹੜਾ ਹੈ ਉਹ ਤਿਆਰ ਹੋਣਾ ਆ। ਔਰ ਸਭ ਤੋਂ ਵਧੀਆ ਗੱਲ ਇਹ ਆ ਵੀ ਵੀਹ ਲੱਖ ਰੁਪਏ ਜਿਹੜੀ ਆ ਪਹਿਲੀ ਕਿਸ਼ਤ ਜਿਹੜੀ ਆ ਇਹ ਸਕੂਲ ਨੂੰ ਮੁਹੱਈਆ ਹੋ ਚੁੱਕੀ ਆ। ਤੁਸੀਂ ਦੇਖਦੇ ਹੋ ਕਿ ਇੱਟਾਂ ਇੱਥੇ, ਬਜਰੀ, ਸੀਮੈਂਟ, ਸਰੀਆ ਸਭ ਕੁਝ ਆ ਚੁੱਕਾ ਆ। ਉਸ ਪ੍ਰੋਜੈਕਟ ਤੇ ਜਿਹੜਾ ਹੈ ਕੰਮ ਸ਼ੁਰੂ ਹੋ ਚੁੱਕਾ ਹੈਗਾ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਇਹ ਜ਼ਿਲ੍ਹਾ ਜਲੰਧਰ ਦੇ ਵਿੱਚ ਦੋ ਹੀ ਸਕੂਲ ਜਿਹੜੇ ਆ ਸਕੂਲ ਆਫ ਹੈਪੀਨੈਸ ਬਣੇ ਨੇ, ਔਰ ਇੱਕ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਹੈ ਤੇ ਇੱਕ ਹਲਕਾ ਵਿਧਾਨ ਸਭਾ ਸ਼ਾਹਕੋਟ ਦੇ ਵਿੱਚ ਆ। ਇਹ ਇਸ ਨਗਰ ਨਿਵਾਸੀਆਂ ਨੂੰ, ਜੌਹਲ ਪਿੰਡ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਜਿਹੜਾ ਹੈਗਾ ਇਹ ਵਧਾਈ ਦੇ ਪਾਤਰ ਨੇ। ਖਾਸ ਤੌਰ ਤੇ ਇੱਥੋਂ ਦਾ ਜਿਹੜਾ ਸਟਾਫ ਆ, ਜਿਹੜਾ ਬੱਚਿਆਂ ਨੂੰ ਗਿਆਨ ਦਿੰਦਾ, ਬੱਚਿਆਂ ਨੂੰ ਤਾਲੀਮ ਦਿੰਦਾ ਆ, ਔਰ ਇੱਥੋਂ ਦੇ ਖਾਸ ਤੌਰ ਤੇ ਅਧਿਆਪਕ ਸੀ ਐਚ ਟੀ ਜਿਹੜੇ ਸੁਖਵਿੰਦਰ ਜੀ, ਉਹਨਾਂ ਦੀ ਪੂਰੀ ਸਮੁੱਚੀ ਟੀਮ, ਇੱਥੋਂ ਦੀ ਜਿਹੜੀ ਗ੍ਰਾਮ ਪੰਚਾਇਤ ਆ, ਸਾਡੇ ਬਹੁਤ ਹੀ ਸਤਿਕਾਰਤ ਪੰਚ ਸਾਹਿਬਾਨ, ਬਹੁਤ ਹੀ ਸਾਡੇ ਉੱਘੀ ਸੋਚ ਵਾਲੇ ਡਾਕਟਰ ਸਤਨਾਮ ਜੀ ਜਿਹੜੇ ਪੰਚ ਵੀ ਨੇ, ਇਹਨਾਂ ਦੇ ਨਾਲ ਸਮੁੱਚੀ ਟੀਮ ਜਿਹੜੀ ਹੈਗੀ ਆ, ਇਹਨਾਂ ਬੱਚਿਆਂ ਦੀ ਭਲਾਈ ਲਈ, ਇਹਨਾਂ ਬੱਚਿਆਂ ਦੇ ਸਕੂਲਾਂ ਦੇ ਵਿੱਚ ਹਰ ਤਰ੍ਹਾਂ ਦਾ ਮਾਹੌਲ ਪੈਦਾ ਕਰਨ ਦੇ ਲਈ ਹਮੇਸ਼ਾ ਜਿਹੜੇ ਆ ਉਹ ਤਤਪਰ ਰਹਿੰਦੇ ਨੇ। ਅੱਜ ਇਹਨਾਂ ਨਾਲ ਵੀ ਚਰਚਾ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਵਧੀਆ ਇਹ ਸਕੂਲਾਂ ਲਈ ਵੀ ਕੰਮ ਕਰਨਗੇ ਔਰ ਪਿੰਡ ਦੇ ਵਿਕਾਸ ਦੇ ਲਈ ਵੀ ਇਹ ਕੰਮ ਕਰਨਗੇ। ਸੋ ਅੱਜ ਦੇ ਇਹਨਾਂ ਪ੍ਰੋ- ਪ੍ਰੋਗਰਾਮਾਂ ਦੇ ਵਿੱਚ ਜਿਹੜੇ ਸਾਥੀਆਂ ਨੇ ਹਿੱਸਾ ਲਿਆ ਆ, ਉਹ ਵੀ ਵਧਾਈ ਦੇ ਪਾਤਰ ਨੇ, ਸਟਾਫ ਵੀ ਵਧਾਈ ਦਾ ਪਾਤਰ ਆ, ਸਮੂਹ ਪੰਚਾਇਤਾਂ ਔਰ ਸਮੂਹ।